ਖੰਨਾ ਸ਼ਹਿਰ ਦੇ ਸੁਭਾਸ਼ ਨਗਰ ਵਿਖੇ ਅਚਾਨਕ ਤਿੰਨ ਮਹਿਲਾਵਾਂ ਵੱਲੋਂ ਇੱਕ ਵਿਅਕਤੀ ਦਾ ਸ਼ਰੇਆਮ ਬਾਜ਼ਾਰ ਵਿੱਚ ਕੁਟਾਪਾ ਸ਼ੁਰੂ ਕਰ ਦਿੱਤਾ। ਬਾਜ਼ਾਰ 'ਚ ਆਉਣ ਜਾਣ ਵਾਲੇ ਲੋਕਾਂ ਨੇ ਇਸ ਨਜ਼ਾਰੇ ਨੂੰ ਵੇਖਦੇ ਹੀ ਆਪਣੇ ਮੋਬਾਈਲ ਦੇ ਕੈਮਰਿਆਂ ਵਿੱਚ ਕੈਦ ਕਰਨਾ ਸ਼ੁਰੂ ਹੋ ਗਏ। ਬੇਬਸ ਡਾਕਟਰ ਦਾ ਅਸਿਸਟੈਂਟ ਕੁੱਟ ਖਾਣ ਮਗਰੋਂ ਮੌਕੇ ਤੇ ਭੱਜਣ ਲੱਗਿਆ ਤਾਂ ਮਹਿਲਾਵਾਂ ਨੇ ਉਸ ਨੂੰ ਗਲੇ ਤੋਂ ਫੜ ਕੇ ਸਥਾਨਕ ਸਿਵਲ ਹਸਪਤਾਲ ਲੈ ਗਏ। ਇਸ ਮੌਕੇ ਰਜਿੰਦਰ ਕੌਰ ਨੇ ਦੱਸਿਆ ਕਿ ਉਹਨਾਂ ਨੇ ਦੋ ਸਾਲ ਪਹਿਲੇ ਆਪਣੀ ਮਾਤਾ ਦਾ ਆਪਰੇਸ਼ਨ ਕਰਵਾਉਣ ਬਦਲੇ ਡਾਕਟਰ ਨੂੰ ਚਾਲੀ ਹਜ਼ਾਰ ਰੁਪਏ ਦਿੱਤੇ ਸੀ। ਉਹਨਾਂ ਨੇ ਕਿਹਾ ਕਿ ਸਰਕਾਰੀ ਹਸਪਤਾਲ ਖੰਨਾ ਵਿਖੇ ਆਪਰੇਸ਼ਨ ਦੇ ਲਈ ਕੋਈ ਵੀ ਫੀਸ ਨਹੀਂ ਲਈ ਜਾਂਦੀ। ਇਸ ਦੇ ਬਾਵਜੂਦ ਵੀ ਡਾਕਟਰ ਦੇ ਅਸਿਸਟੈਂਟ ਨੇ ਉਹਨਾਂ ਨੂੰ ਗੁੰਮਰਾਹ ਕਰਦੇ ਹੋਏ ਇੰਨੀ ਵੱਡੀ ਰਕਮ ਉਹਨਾਂ ਤੋਂ ਲੈ ਲਈ ਹੈ। ਉਹਨਾਂ ਨੇ ਦੱਸਿਆ ਕਿ ਇਸ ਦੇ ਬਾਵਜੂਦ ਉਸ ਦੀ ਮਾਂ ਦੀ ਹਾਲਤ 'ਚ ਕੋਈ ਸੁਧਾਰ ਨਹੀਂ ਆਇਆ ਅਤੇ ਉਹ ਲਗਾਤਾਰ ਸਿਵਲ ਹਸਪਤਾਲ ਵਿਖੇ ਇਲਾਜ ਕਰਵਾਉਣ ਲਈ ਆਉਂਦੇ ਰਹਿੰਦੇ ਹਨ।
ਜੀ, ਅਸੀਂ ਨਾ ਆਪਰੇਸ਼ਨ ਕਰਾਇਆ ਸੀ ਆਪਦੀ ਮੰਮੀ ਦਾ, ਡਾਕਟਰ ਗੁਰਪ੍ਰੀਤ ਸਿੰਘ। ਤੇ ਇਹ ਜਿਹੜਾ ਮੁੰਡਾ ਨਾ, ਇਹ ਪਹਿਲਾਂ ਆਪਦਾ ਨਾਂ ਗਲਤ ਦੱਸਦਾ ਸੀ ਕੁਲਦੀਪ, ਤੇ ਅੱਜ ਸਾਨੂੰ ਪਤਾ ਲੱਗਿਆ ਵੀ ਇਹਦਾ ਨਾਂ ਮਨਜੀਤ ਆ। ਅਸੀਂ ਜੀ ਇਹਨੂੰ ਵੀਹ ਹਜ਼ਾਰ ਰੁਪਏ ਦਿੱਤਾ ਸੀ। ਜਦੋਂ ਵੀ ਅਸੀਂ ਇਹਨੂੰ ਬੁਲਾਉਂਦੇ ਸੀਗੇ, ਇਹ ਸਾਨੂੰ ਦੇਖ ਕੇ ਉਦੋਂ ਹੀ ਭੱਜਦਾ ਸੀਗਾ। ਅੱਜ ਇਹ ਸਾਡੇ ਡਿੱਕੇ ਆਇਆ, ਅਸੀਂ ਇਹਨੂੰ ਪੁਲਿਸ ਨੂੰ ਫੜਾਇਆ।
ਇਹਦੇ ਖਿਲਾਫ ਕੋਈ ਦਰਖਾਸਤ ਵਗੈਰਾ ਵੀ ਦਿੱਤੀ ਹੋਈ ਹੈ?
ਹਾਂਜੀ, ਅਸੀਂ ਪੁਲਿਸ ਨੂੰ ਇਤਲਾਹ ਕੀਤੀ ਸੀਗੀ, ਚੁਕਾਇਆ ਇਹ।
ਹੋਰ ਵੀ ਕਿਸੇ ਉੱਚ ਅਧਿਕਾਰੀ ਨੂੰ ਤੁਸੀਂ ਇਹਦੇ ਖਿਲਾਫ ਦਿੱਤੀ ਹੋਈਆਂ ਦਰਖਾਸਤਾਂ?
ਦੂਜੇ ਪਾਸੇ ਅਸਿਸਟੈਂਟ ਮਨਜੀਤ ਸਿੰਘ ਨਾਲ ਗੱਲ ਕੀਤੀ ਤਾਂ ਉਸਨੇ ਉਪਰੋਕਤ ਸਾਰੇ ਦੋਸ਼ਾਂ ਨੂੰ ਝੂਠਾ ਦੱਸਦੇ ਹੋਏ ਕਿਹਾ ਕਿ ਉਸਨੇ ਕਦੇ ਵੀ ਕਿਸੇ ਤੋਂ ਕੋਈ ਰੁਪਈਆ ਨਹੀਂ ਲਿਆ।
ਪੈਂਦਾ ਮੈਂ ਉਹਦੇ ਖਾਤਰ ਹੁਣ ਇਹ ਸਾਲ ਦੀ ਗੱਲ ਕਹਿੰਦੇ ਨੇ, ਹੁਣ ਮੈਨੂੰ ਕੀ ਪਤਾ ਜੀ।
ਪਹਿਲਾਂ ਵੀ ਤੁਹਾਡੇ ਖਿਲਾਫ ਕੰਪਲੇਂਟ ਹੋਈ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਉਹਦਾ ਨਹੀਂ, ਮੈਨੂੰ ਨਹੀਂ ਪਤਾ।
ਅੱਛਾ, ਇਹ ਦੱਸੋ ਵੀ ਜਦੋਂ ਤੁਹਾਨੂੰ ਇਹ ਪਹਿਲਾਂ ਇੱਕ ਸਾਲ ਤੋਂ ਦੇਖਦੇ ਨੇ, ਤੁਸੀਂ ਇਹਨਾਂ ਨੂੰ ਦੇਖ ਕੇ ਭੱਜਦੇ ਕਿਉਂ, ਕਾਰਨ ਕੀ?
ਮੈਂ ਸਾਲ ਪਹਿਲਾਂ ਮੈਂ ਭੱਜੇ ਨਹੀਂ, ਇਹ ਹੁਣ ਕਹਿੰਦੇ ਨੇ ਭੱਜਿਆ ਵਾ।
ਨਹੀਂ, ਜਦ ਤੁਸੀਂ ਇਹਨਾਂ ਨਾਲ ਡੀਲ ਕਰ ਰਹੇ ਸੀ, ਤੁਸੀਂ ਵਧੀਆ ਕੰਪ ਉਹ ਕਰ ਰਹੇ ਸੀ ਡੀਲ, ਤੇ ਉਦੋਂ ਬਾਅਦ ਭੱਜਣ ਦੀ ਕੀ ਲੋੜ ਪਈ ਸੀ?
ਜਿੰਨੀ ਵਾਰ ਵੀ ਆਏ ਨੇ।
ਉਹ ਭ- ਮੈਂ ਭ- ਮੈਂ ਮੈਂ ਭੱਜਿਆ ਨਹੀਂ, ਮੇਰੇ ਮਾਤਾ ਚਿਤਨ ਬਾਕਸ ਤੋਂ ਦਿੱਤੀ, ਮੈਂ ਮੂੰਹ ਬੰਨਿਆ ਸੀ ਜ਼ਿਆਦਾ। ਇਹ ਕਹਿੰਦੀਆਂ ਨੇ ਵੀ ਤੂੰ, ਮੈਂ ਦਵਾਈ ਲੈਣ ਬੈਠਾ ਸੀ ਅੰਦਰ ਮੈਡੀ ਮੈਂ ਤਾਂ ਲ- ਮੈਂ ਡਾਕਟਰ ਸਾਹਿਬ ਦੇ ਲੱਗਿਆ, ਮੈਂ ਮੈਡੀਸਨ ਲੈਣ ਆਉਣਾ, ਡਾਕਟਰ ਰੋਪੀ ਤੋਂ ਇਲਾਜ ਚੱਲਦਾ ਮੇਰੇ ਮੇ- ਮੇਰੇ ਕਹਿਣ ਦਾ ਮੈਂ ਭੈਣ ਦਾ ਵੀ ਚੱਲਿਆ ਡਾਕਟਰ ਰੋਪੀ ਤੋਂ, ਮੇਰੀ ਭੈਣ ਦਾ ਵੀ ਚੱਲਦਾ, ਮੇਰੀ ਭਾਬੀ ਦਾ ਵੀ ਚੱਲਦਾ।
ਕਿਹੜੇ ਡਾਕਟਰ ਸਾਹਿਬ ਦੇ ਲੱਗੇ ਹੋਏ ਹੋ? ਕਿਹੜੇ ਡਾਕਟਰ ਸਾਹਿਬ ਦੇ ਚੱਲਦਾ ਇਲਾਜ? ਇਹਨਾਂ ਨੇ ਤੁਹਾਡੇ ਤੇ ਅਟੈਕ ਕਿਉਂ ਕੀਤਾ? ਇਹਦਾ ਕਾਰਨ ਤੁਹਾਡੀ ਕੋਈ ਪਰਸਨਲ ਰੰਜਿਸ਼ ਇਹਨਾਂ ਨਾਲ?
ਹੈ ਕਾਰਨ ਹੁਣ ਜੀ ਇਹਨਾਂ ਨਹੀਂ ਪ- ਮੈਂ ਮੇਰੀ ਤਾਂ ਕੋਈ ਹੈ ਨਹੀਂ ਜੀ, ਮੇਰੀ ਮੇਰੀ ਤਾਂ ਜੀ ਜਿਹੜੀ ਜਿਹਨੂੰ ਇਹ ਕਹਿੰਦੇ ਆ ਵੀ ਕੋਈ ਹੋਰ ਸੀ ਨਾਲ ਉਹਨੂੰ ਲੈ ਆਉਣ ਜੀ, ਮੈਂ ਤਾਂ ਇਹੀ ਕਹਿ ਸਕਦਾ ਵਾਂ ਇਹੀ।
ਤੁਸੀਂ ਜਦੋਂ ਜੇ ਹੁਣ ਕੋਈ ਨਹੀਂ ਉਹ ਕਰ ਰਹੇ, ਕੋਈ ਪੁਲਿਸ ਇਹਨਾਂ ਨੇ ਕੰਪਲੇਂਟ ਕਰਤੀ, ਫਿਰ ਉੱਥੇ ਜਾ ਕੇ ਮੰਨੇ, ਫਿਰ ਕੀ ਇਹਨਾਂ
ਮੈਂ ਜੀ ਜਦ ਹੁਣ ਮੈਨੂੰ ਨਜਾਇਜ਼ ਮੈਂ ਤਾਂ ਕਹਿੰਦੇ ਨੇ, ਹੁਣ ਮੈਂ ਦੱਸੋ ਇਹ ਕਹਿੰਦੇ ਨੇ ਵੀ ਤ- ਤਦੇ ਆਸ਼ਾ ਕਹਿੰਦੇ ਨੇ, ਮੈਨੂੰ ਕਹਿੰਦੇ ਨੇ, ਮੈਂ ਦੱਸੋ ਇਨਵੋਲਵ ਨਹੀਂ ਹੈਗਾ ਜੀ ਵਿੱਚ।
ਕੀ ਇਹਨਾਂ ਦੇ ਦੋ ਆਪਰੇਸ਼ਨ ਹੋਏ ਨੇ?
ਤੇ ਮੈਨੂੰ ਇਹ ਇਹਦੇ ਬਾਰੇ ਕੀ ਪਤਾ ਜੀ, ਮੈਨੂੰ ਕੀ ਪਤਾ ਹੁਣ ਮੈਂ ਵੀ ਹੋਏ- ਦੋ ਹੋਏ ਨੇ, ਤਿੰਨ ਹੋਏ ਨੇ ਜਿੰਨੇ, ਮੈਨੂੰ ਕੀ ਪਤਾ ਜੀ। ਹੁਣ ਮੈਂ ਕਿਹੜਾ ਦੇਖ ਤੇ ਰੁਪ-
ਤੁਸੀਂ ਤੁਸੀਂ ਡੇਲੀ ਰੂਟੀਨ 'ਚ ਦੋ ਤਿੰਨ ਸਾਲ ਤੋਂ ਹਸਪੀਟਲ ਆਉਂਦੇ ਹੋ, ਇੱਥੇ ਆਉਣ ਦਾ ਕਾਰਨ?
ਮੇਰੇ ਵੇ- ਤੁਹਾਨੂੰ ਦੱਸਿਆ ਸਾਲ ਪਹਿਲਾਂ ਮੇਰੀ ਭੈਣ ਦਾ ਆਪਰੇਟ ਕਰਾਇਆ,
ਦੋ ਸਾਲ ਤੋਂ ਤੁਸੀਂ ਰੂਟੀਨ 'ਚ ਆ ਰਹੇ ਹੋ।
ਪਹਿਲਾਂ ਮੇਰੀ ਭੈਣ ਦਾ ਆਪਰੇਟ ਕਰਾਇਆ, ਸਾਡੇ ਸਿਸਟਰ ਭੂ ਫੁੱਫੜ ਜੀ ਮਰੇ ਹੋਏ ਨੇ, ਸਾਡੇ ਟੁੜ ਕੁੜੀ ਰਹਿੰਦੀ ਆ, ਉਹ ਵਿਆਹੀ ਹੋਈ ਆਪਾਂ ਇੱਥੇ ਆਪਣੇ। ਤੇ ਦੂਜਾ ਮੇਰੀ ਆਪਣੀ ਮੈਂ ਆਪਣੀ ਭਾਬੀ ਦਾ ਇਲਾਜ ਕਰਾਇਆ ਜੀ, ਸਾਲ ਹੋ ਗਿਆ ਮੈਨੂੰ ਆਉਂਦੇ ਨੂੰ। ਮੈਂ ਤੁਹਾਨੂੰ ਉਹੀ ਕਹਾਂ
ਤੁਸੀਂ ਇੱਥੇ ਹਸਪੀਟਲ ਕਿਹੜੇ ਡਿਪਾਰਟਮੈਂਟ 'ਚ ਰਹਿ ਚੁੱਕੇ ਹੋ?
ਡਿਪਾਰਟਮੈਂਟ 'ਚ ਮੈਂ ਕਿਸੇ ਨਹੀਂ, ਮੈਂ ਤਾਂ ਮੈਡੀਸਨ ਦਵਾਉਣ ਆਉਣਾ, ਕਹਿਣ ਦਾ ਮਤਲਬ ਟਾਈਮ ਲੱਗ ਜਾਂਦਾ।
ਮਲੇਰੀਆ ਡਿਪਾਰਟਮੈਂਟ 'ਚ ਵੀ ਰਹੇ ਹੋ?
ਪਹਿਲਾਂ? ਹਾਂਜੀ, ਮਲੇਰੀਆ ਡਿਪਾਰਟਮੈਂਟ।
ਇਸ ਸੰਬੰਧੀ ਐਸਐਸਓ ਸਿਟੀ ਥਾਣਾ ਖੰਨਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪੁਲਿਸ ਸਿਵਲ ਹਸਪਤਾਲ ਵਿਖੇ ਕਿਸੇ ਵੀ ਅਣਸੁਖਾਵੀ ਘਟਨਾ ਨੂੰ ਰੋਕਣ ਲਈ ਗਈ ਸੀ ਅਤੇ ਦੋਵੇਂ ਧਿਰਾਂ ਨੂੰ ਥਾਣੇ ਬੁਲਾਇਆ ਗਿਆ ਹੈ। ਦੋਵੇਂ ਧਿਰਾਂ ਨੂੰ ਆਪਸ ਵਿੱਚ ਸਮਝੌਤਾ ਕਰ ਲਿਆ ਹੈ, ਜਿਸ ਕਾਰਨ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ।
ਅੱਜ ਸੂਚਨਾ ਮਿਲੀ ਸੀ ਕਿ ਸਿਵਲ ਹਸਪੀਟਲ ਵਿੱਚ ਇੱਕ ਲੜਕੇ ਦਾ ਤੇ ਲੜ- ਅਹ ਲੇਡੀਆਂ ਦਾ ਕੋਈ ਝਗੜਾ ਹੋ ਗਿਆ, ਜਿਸ ਤੇ ਮੈਂ ਆਪਣੇ ਜਿਹੜੇ ਐਡੀਸ਼ਨਲ ਐਸਐਚਓ ਹੈ ਉਹਨਾਂ ਨੂੰ ਉੱਥੇ ਭੇਜਿਆ ਸੀ, ਜਿਨ੍ਹਾਂ ਨੂੰ ਦੋਨਾਂ ਪਾਰਟੀਆਂ ਨੂੰ ਥਾਣੇ ਤਲਬ ਕੀਤਾ ਸੀ। ਦੋਨਾਂ ਪਾਰਟੀਆਂ ਦੀ ਜਿਹੜੀ ਉਹ ਗੱਲਬਾਤ ਸੁਣੀ ਗਈ ਹੈ। ਲੜਕਾ ਜਿਹੜਾ ਅਹ, ਮਨਦੀਪ ਸਿੰਘ ਹੈ, ਉਹਦੇ ਉੱਤੇ ਜਿਹੜੀ ਲੇਡੀ ਰਾਜਵਿੰਦਰ ਸਿੰਘ ਨੇ ਇਲਜ਼ਾਮ ਲਗਾਇਆ ਸੀ ਵੀ ਇਹਨੇ ਦੋ ਸਾਲ ਪਹਿਲਾਂ ਜਿਹੜੇ ਪੈਸੇ ਲਏ ਸੀ ਕੋਈ ਸਰਕਾਰੀ ਹਸਪਤਾਲ ਵਿੱਚ ਇਲਾਜ ਕਰਨ ਵਾਸਤੇ। ਜੋ ਦੋਨਾਂ ਪਾਰਟੀਆਂ ਨੇ ਸੁਣਿਆ ਤੇ ਦੋਨਾਂ ਪਾਰਟੀਆਂ ਨੂੰ ਸਮਝਾ ਕੇ ਇਹਨਾਂ ਦੋਨਾਂ ਪਾਰਟੀਆਂ ਨੇ ਆਪਸ ਵਿੱਚ ਰਾਜੀਨਾਮਾ ਕਰ ਲਿਆ, ਜੋ ਹੁਣ ਇਹਨਾਂ ਨੇ ਜਿਹੜੀ ਦਰਖਾਸਤ ਦਿੱਤੀ ਉਹ ਫਾਈਲ ਕਰ ਦਿੱਤੀ ਗਈ ਹੈ।
ਖੰਨਾ ਤੋਂ ਚਰਨ ਸਿੰਘ ਭੱਟੀ, jeeve punjab ਦੇ ਲਈ।